ਸਾਡੀ ਨੀਤ ਸਿੱਧੀ ਸੀ, ਤਾਂ ਹੀ ਤਾਂ ਕੰਮ ਸਿੱਧੇ ਪੈ ਗਏ। ਸਾਡਾ ਚੜ੍ਹਦਾ ਜਾਵੇ ਗ੍ਰਾਫ ਤੇ ਐਂਟੀ ਫਿਕਰਾਂ 'ਚ, ਮੋਡੀਫਾਈ ਕਾਰਾਂ ਨੂੰ ਲਿਸ਼ਕਾ ਕੇ ਰੱਖਦੇ।
ਅੱਜ ਸਾਡੇ ਕੋਲ ਆਏ ਆ ਜੀ ਪੰਜਾਬੀ ਸਿੰਗਰ ਤੇ ਆਪਣੇ ਬਹੁਤ ਵਧੀਆ ਮਿੱਤਰ ਹਰਜੀਤ ਜੀ। ਤੇ ਸਵਾਗਤ ਹੈ ਹਰਜੀਤ ਜੀ ਤੁਹਾਡਾ PB 70 'ਚ, ਤੇ ਬਹੁਤ ਬਹੁਤ ਤੁਹਾਨੂੰ ਸ਼ੁਭਕਾਮਨਾਵਾਂ ਤੁਹਾਡੇ ਆਉਣ ਵਾਲੇ ਗਾਣੇ ਜ਼ਿੰਦਗੀ ਦੀਆਂ। ਤੇ ਦੱਸੋਗੇ ਜੀ ਤੁਹਾਡਾ ਆਪਣਾ ਸਫ਼ਰ ਜਿਹੜਾ ਹੁਣੇ ਹੁਣੇ ਸ਼ੁਰੂ ਹੋਇਆ ਤੇ ਕਿੱਦਾਂ ਚੱਲ ਰਿਹਾ ਹੈ?
ਬਹੁਤ ਵਧੀਆ ਚੱਲ ਰਿਹਾ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ PB 70 ਦਾ ਤੇ ਆਪਣੇ ਖਾਸ ਫਰੈਂਡ ਵਿੱਕੀ ਵਰਮਾ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਹੈ ਕਿ ਮੇਰੀ ਇੰਟਰਵਿਊ ਲਿੱਤੀ ਜਾਏ। ਤੇ ਬੇਸਿਕਲੀ ਮੈਂ ਇੱਕ ਪ੍ਰੋਪਰ ਸਿੰਗਰ, ਪ੍ਰੋਫੈਸ਼ਨਲ ਸਿੰਗਰ ਤਾਂ ਨਹੀਂ ਹੈ। ਮੈਂ ਇੱਕ ਸ਼ੌਂਕ ਦੇ ਮਾਰੇ ਇੱਕ ਗਾਣਾ ਕੀਤਾ ਸੀ, ਬਾਪੂ ਦੀ ਰੂਹ। ਬਾਪੂ ਦੀ ਰੂਹ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ, ਕਿਉਂਕਿ ਇਹ Song ਲੋਕਾਂ ਦੇ ਦਿਲ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਦੇ ਫਾਦਰ ਸਾਹਿਬ ਆਪਣੇ ਬੱਚਿਆਂ ਨੂੰ ਛੱਡ ਕੇ ਇਸ ਦੁਨੀਆ ਤੋਂ, ਇਸ ਜਹਾਨ ਤੋਂ ਚਲੇ ਗਏ ਨੇ। ਉਹਨਾਂ ਵਾਸਤੇ ਇਹ ਗਾਣਾ ਬਹੁਤ, ਹਰ ਇੱਕ ਮੇਰੀ ਇਸ ਗਾਣੇ ਦੀ ਹਰ ਇੱਕ ਲਾਈਨ ਹਰ ਉਸ ਪਰਸਨ ਨਾਲ ਜੁੜਦੀ ਹੈ ਜਿਹਦੇ ਫਾਦਰ ਸਾਹਿਬ ਇਸ ਦੁਨੀਆ 'ਚ ਨਹੀਂ ਹੈ, ਤੇ ਬਹੁਤ ਪਿਆਰ ਮਿਲਿਆ। ਉਸ ਤੋਂ ਬਾਅਦ ਮੇਰੇ ਕੋਲ ਕੁਛ ਡਿਮਾਂਡਸ ਆਉਣ ਲੱਗੀਆਂ ਤੇ ਫਿਰ ਮੈਂ ਉਸ ਮੁਰਸ਼ਦ 'ਤੇ ਗਾਣਾ ਕੀਤਾ ਕਿ ਮੁਰਸ਼ਦ ਮੁਸ਼ਕਿਲ ਹੱਲ ਕਰੂਗਾ, ਅੱਜ ਨਹੀਂ ਤੇ ਕੱਲ੍ਹ ਕਰੂਗਾ, ਬਦਲਣਗੇ ਰੁੱਖ ਹਵਾਵਾਂ, ਕਦੇ ਤਾਂ ਤੇਰੇ ਵੱਲ ਕਰੂਗਾ। ਇਸ ਗਾਣੇ ਨੂੰ ਵੀ ਮੇਰੇ ਬਹੁਤ ਪਿਆਰ ਦਿੱਤਾ, ਬਹੁਤ ਪਿਆਰ ਸਤਿਕਾਰ ਆਡੀਅੰਸ ਵੱਲੋਂ ਮਿਲਿਆ। ਤੇ ਉਸ ਤੋਂ ਬਾਅਦ ਫਿਰ ਆਪ ਜੀ ਨੂੰ ਪਤਾ ਹੀ ਹੈ ਕਿ ਇਹ ਲਾਈਨ ਕੰਟੀਨਿਊ ਹੋ ਗਈ।
ਤੇ ਜਿਹੜਾ ਅਪਲਿਫਟ ਗਾਣਾ ਆਇਆ ਤੁਹਾਡਾ, ਉਹ ਵੀ ਬਹੁਤ ਵਧੀਆ ਚੱਲ ਰਿਹਾ ਤੁਹਾਡਾ, ਵਿਦੇਸ਼ਾਂ 'ਚ ਵੀ ਬਹੁਤ ਵਧੀਆ ਚੱਲ ਰਿਹਾ, ਤੇ ਉਹਦੇ ਬਾਰੇ ਕੀ ਕਹੋਗੇ?
ਵਿਦੇਸ਼ਾਂ ਤੋਂ ਗੱਲ ਯਾਦ ਆਈ ਕਿ ਇਹ ਗਾਣਾ ਮੇਰਾ ਅਪਲਿਫਟ ਜਿਹੜਾ ਹੈਗਾ ਸੀ, ਇਹ ਵਿਦੇਸ਼ ਤੋਂ ਹੀ ਆਇਆ ਸੀ ਮੇਰੇ ਕੋਲ।
ਅੱਛਾ।
ਇਹਦਾ ਨਾਮ ਵੀ ਅਪਲਿਫਟ ਇੱਕ ਮੇਰੇ ਕੈਨੇਡਾ ਤੋਂ ਫਰੈਂਡ ਨੇ ਤੇ ਉਹਨਾਂ ਨੇ ਹੀ ਰੱਖਿਆ ਸੀ। ਤੇ ਅਪਲਿਫਟ ਗਾਣਾ ਮੇਰਾ ਲੋਕਾਂ ਨੂੰ ਇੰਨਾ ਕੁ ਪਸੰਦ ਆ ਰਿਹਾ ਹੈ ਕਿ ਜਿਹਨੂੰ ਦੁਨੀਆ ਸੁੱਖਾਂ ਸੁੱਖ ਕੇ ਮੰਗਦੀ ਹੈ, ਅਸੀਂ ਮਿਹਰ ਰੱਬ ਦੀ ਉਹੀਓ ਜ਼ਿੰਦਗੀ ਜਿਉਂਦੇ ਫਿਰਦੇ ਹਾਂ। ਮਤਲਬ ਲੋਕਾਂ ਵਾਸਤੇ ਵੀ ਗਾਣਾ, ਲੋਕਾਂ ਨੇ ਇਸ ਗਾਣੇ ਨੂੰ ਬਹੁਤ ਪਿਆਰ ਦਿੱਤਾ ਹੈ। ਤੇ ਵਿੱਕੀ ਵੀਰੇ, ਤੁਹਾਡੇ ਪਿਆਰ ਸਦਕਾ ਮੈਨੂੰ ਇਹ ਗਾਣੇ ਨੇ ਇੰਨਾ ਕੁ ਹੁਣ ਫੇਮਸ ਕਰਤਾ, ਤੇ ਫੇਮਸ ਤਾਂ ਚਲੋ ਆਪ ਦੀ ਨਜ਼ਰਾਂ 'ਚ ਮੈਂ ਹੈਗਾ ਹੀ ਸੀ ਆਲਰੇਡੀ। ਤੇ ਨਾ ਇਹ ਗਾਣਾ ਮੈਨੂੰ ਅੱਜ ਦੇ ਟਾਈਮ 'ਚ ਮੇਰਾ ਇਸ ਗਾਣੇ ਕਰਕੇ, ਅਪਲਿਫਟ ਗਾਣੇ ਕਰਕੇ।
ਤੇ ਹਰਜੀਤ ਜੀ, ਤੁਹਾਡੇ ਜਿਹੜਾ ਨਵਾਂ ਗਾਣਾ ਆ ਰਿਹਾ ਜ਼ਿੰਦਗੀ, ਉਹਦੀਆਂ ਕੁਛ ਲਾਈਨਾਂ ਤੁਸੀਂ ਗਾ ਕੇ ਸੁਣਾਓਗੇ?
ਜ਼ਿੰਦਗੀ ਦੀਆਂ ਲਾਈਨਾਂ, ਬਸ ਜ਼ਿੰਦਗੀ ਮੈਂ ਜੇ ਇਹ ਦੱਸ ਸਕਦਾ ਹਾਂ ਕਿ ਜ਼ਿੰਦਗੀ ਇੱਕ ਗਾਣਾ ਉਸ 'ਤੇ ਹੈ ਕਿ ਜੋ ਇੱਕ ਵਾਈਫ ਜਿਹਨੂੰ ਉਹਦਾ ਹਸਬੈਂਡ ਮਿਲਦਾ ਹੈ ਤੇ ਉਹ ਉਸ ਧੰਨਵਾਦ ਕਰਦੀ ਹੈ ਉਸ ਮਾਲਕ ਦਾ ਕਿ ਮੇਰੀ ਜ਼ਿੰਦਗੀ 'ਚ ਤੂੰ ਆ ਗਿਆ। ਤੇ ਅਜੇ ਮੈਂ ਇਹਦੀ ਹੁੱਕ ਲਾਈਨ ਤੁਹਾਨੂੰ ਨਹੀਂ ਸੁਣਾ ਸਕਦਾ, ਸੌਰੀ ਟੂ ਸੇ। ਤੇ ਬਹੁਤ ਜਲਦੀ ਤੁਹਾਡੇ ਰੂਬਰੂ ਇਹ ਗਾਣਾ ਹੋਣ ਵਾਲਾ ਹੈ ਤੇ ਆਪ ਲੋਕਾਂ ਨੂੰ ਬਹੁਤ ਪਿਆਰ, ਬਹੁਤ ਪਸੰਦ ਆਏਗਾ ਗਾਣਾ। ਇਹ ਗਾਣਾ ਵੈਸੇ ਮੇਰਾ ਥੋੜ੍ਹਾ ਜਿਹਾ ਰੋਮਾਂਟਿਕ ਤਰਜ਼ ਵਿੱਚ ਹੈ।
ਸਾਡੀ ਨੀਤ ਸਿੱਧੀ ਸੀ, ਤਾਂ ਹੀ ਤਾਂ ਕੰਮ ਸਿੱਧੇ ਪੈ ਗਏ। ਜਿਹੜੇ ਜਲਦੇ ਸਾਡੇ ਕੋਲੋਂ, ਉਹ ਜਲਦੇ ਹੀ ਰਹਿ ਗਏ। ਮਿਹਨਤਾਂ ਦੇ ਨਾਲ ਜ਼ਿੰਦਗੀ ਦੇ ਅਸੀਂ ਪਾਸੇ ਪਲਟੇ। ਅਸੀਂ ਹਉਮੈ ਵਿੱਚ